ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਹੀ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ ਜੀ। ਆਓ ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ ਜੀ, ਇਹ ਪਰਪਲ ਸ਼ੇਡ ਹੈ। ਬਹੁਤ ਹੀ ਹੈਵੀ ਕੰਮ ਕੀਤਾ ਹੈ ਜੀ ਅਸੀਂ ਇਹਦੇ ਉੱਤੇ। ਆਹ ਦੇਖੋ, ਪਹਿਲਾਂ ਤੁਹਾਨੂੰ ਸੂਟ ਦਿਖਾਉਂਦੇ ਹਾਂ ਜੀ, ਫਿਰ ਸੂਟ ਬਾਰੇ ਸਾਰੀ ਆਪਾਂ ਗੱਲ ਕਰਦੇ ਹਾਂ। ਆ ਦੇਖੋ ਜੀ, ਆਪਾਂ ਦੋ ਕਲੀਆਂ ਬਣਾਈਆਂ ਜੀ ਉੱਪਰ, ਵਿੱਚ ਸਾਰਾ ਇਹਦਾ ਪੈਟਰਨ ਜਿਹੜਾ ਹੈ ਬਹੁਤ ਸੋਹਣਾ ਤੇ ਬਹੁਤ ਹੈਵੀ ਬਣਾਇਆ ਹੈ ਜੀ। ਬਹੁਤ ਹੀ ਹੈਵੀ ਤੇ ਬਹੁਤ ਹੀ ਸੋਹਣਾ ਨੀਟ ਐਂਡ ਕਲੀਨ ਕੰਮ ਕੀਤਾ ਹੈ ਜੀ। ਬੜੀ ਪੂਰੀ ਸਫਾਈ ਨਾਲ ਕੰਮ ਹੋਇਆ ਹੈ ਜੀ। ਦੇਖੋ ਤੁਸੀਂ ਧਿਆਨ ਨਾਲ, ਬਹੁਤ ਹੀ ਸੋਹਣਾ ਬਣਿਆ ਹੈ। ਇਹਦੀਆਂ ਬਾਜੂ ਬਣਾਈਆਂ ਨੇ ਜੀ ਅਸੀਂ, ਇਹਦੀਆਂ ਬਾਜੂ ਆ ਗਈਆਂ ਜੀ, ਬਾਜੂ ਆ ਗਈਆਂ ਜੀ। ਇਹ ਦੇਖੋ ਜੀ, ਪੂਰਾ ਇਹਦਾ ਘੇਰਾ ਵੀ ਹੈਵੀ ਹੈ ਜੀ। ਥੱਲਿਓਂ ਵੀ ਆਪਾਂ ਪੂਰਾ ਹੈਵੀ ਕੀਤਾ ਹੈ ਜੀ, ਤੇ ਪੂਰੇ ਫਲਾਰ ਬਣਾ ਕੇ ਪੂਰੇ ਦਬਕੇ ਨਾਲ ਕੰਮ ਕੀਤਾ ਹੈ ਜੀ। ਸਾਰਾ ਪੂਰਾ ਸਫਾਈ ਨਾਲ ਕੰਮ ਕੀਤਾ ਹੋਇਆ ਜੀ। ਦੇਖੋ, ਇਹ ਵਾਲਾ ਜਿਹੜਾ ਕੰਮ ਹੈ ਜੀ, ਆਪਾਂ ਛੋਟੇ ਛੋਟੇ ਫਲਾਰ ਜਿਹੜੇ ਬਣਾਏ ਨੇ, ਸਾਰੇ ਮੋਤੀ ਦੇ ਬਣਾਏ ਹੋਏ ਜੀ। ਇਹਦਾ ਸ਼ੇਡ ਪਰਪਲ ਹੈ ਜੀ। ਦੇਖੋ, ਪੂਰਾ ਹੈਵੀ ਤੇ ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ ਜੀ ਅਸੀਂ। ਦੇਖੋ, ਇਹ ਆਪਾਂ ਕਿਸੇ ਵੀ ਫੰਕਸ਼ਨ ਤੇ ਵੇਅਰ ਕਰ ਸਕਦੇ ਹਾਂ ਜੀ, ਆਪਾਂ ਮੇਨ ਫੰਕਸ਼ਨ ਤੇ ਵੀ ਵੇਅਰ ਕਰ ਸਕਦੇ ਹਾਂ, ਪਾਰਟੀ ਤੇ, ਜਿੱਥੇ ਮਰਜ਼ੀ ਆਪਾਂ ਇਹਨੂੰ ਪਾ ਸਕਦੇ ਹਾਂ ਜੀ। ਆਪਣਾ ਟ੍ਰੈਂਡ ਵਿੱਚ ਸ਼ੇਡ ਵੀ ਹੈ ਜੀ, ਸਾਰੇ ਬੀਬੀਆਂ ਭੈਣਾਂ ਦਾ ਬਹੁਤ ਹੀ ਪਿਆਰਾ ਕਲਰ ਹੈ ਜੀ। ਪਾਇਆ ਹੋਇਆ ਵੀ ਬਹੁਤ ਸੋਹਣਾ ਲੱਗਦਾ ਹੈ ਜੀ। ਫਰੰਟ ਪੂਰਾ ਇਹਦਾ ਹੈਵੀ ਹੈ ਜੀ। ਦੇਖੋ, ਦੇਖੋ ਜੀ, ਇਹ ਜੀ ਆਪਾਂ ਇਹਦੇ ਨਾਲ ਚਨੌਨ ਦਾ ਦੁਪੱਟਾ ਰੱਖਿਆ ਹੈ ਜੀ। ਆਹ ਦੇਖੋ, ਇਹਦੀ ਪੂਰੀ ਫੋਰ ਸਾਈਡ ਆਪਾਂ ਲਾਈਨ ਬਣਾਈ ਹੈ ਜੀ, ਵਿੱਚ ਆਪਾਂ ਸਾਰੇ ਫਲਾਰ ਦਿੱਤੇ ਨੇ ਜੀ। ਦੁਪੱਟਾ ਵੀ ਆਪਾਂ ਪੂਰਾ ਹੈਵੀ ਬਣਾਇਆ ਹੈ ਜੀ। ਦੇਖੋ, ਦੁਪੱਟਾ ਵੀ ਤੁਹਾਨੂੰ ਪੂਰਾ ਦਿਖਾ ਦਿੰਨੇ, ਪੂਰਾ ਹੈਵੀ ਹੈ ਜੀ। ਫਿਨਿਸ਼ਿੰਗ ਆਪਾਂ ਹਜੇ ਇਹਦੀ ਦੇਣੀ ਹੈ ਜੀ, ਕਿਉਂਕਿ ਸਾਡੇ ਕੋਲ ਹਜੇ ਸੂਟ ਬਣ ਕੇ ਹੀ ਆਏ ਸੀ। ਅਸੀਂ ਕਿਹਾ ਪਹਿਲਾਂ ਵੀਡੀਓ ਬਣਾ ਲਈਏ। ਫਿਨਿਸ਼ਿੰਗ ਵੀ ਆਪਾਂ ਇਹਦੀ ਦਵਾਂਗੇ, ਜਿਸ ਤਰ੍ਹਾਂ ਵੀ ਕਸਟਮਰ ਨੇ ਕਿਹਾ ਉਸ ਤਰ੍ਹਾਂ ਹੀ ਆਪਾਂ ਇਹਦੀ ਫਿਨਿਸ਼ਿੰਗ ਦੇ ਦਾਂਗੇ ਜੀ। ਪਾਇਆ ਹੋਇਆ, ਵੇਅਰ ਕੀਤਾ, ਜਦੋਂ ਸਟਿਚ ਹੋਏਗਾ ਜੀ, ਬਹੁਤ ਹੀ ਪਿਆਰਾ ਲੱਗਦਾ ਹੈ ਜੀ। ਇਹ ਸੀ ਜੀ ਆਪਣੀ ਅੱਜ ਦੀ ਕਲੈਕਸ਼ਨ 'ਚ ਦੂਸਰਾ ਕਲਰ, ਪਿਸਤਾ ਕਲਰ ਵੀ ਇਹਨੂੰ ਕਹਿ ਦਿੰਦੇ ਆ ਜੀ ਆਪਾਂ, ਇਹਨੂੰ ਘੀਆ ਸ਼ੇਡ ਵੀ ਕਹਿ ਦਿੰਦੇ ਆ। ਆ ਦੇਖੋ, ਇਹਦਾ ਵੀ ਆਪਾਂ ਪੂਰਾ ਫਰੰਟ ਹੈਵੀ ਬਣਾਇਆ ਹੈ ਜੀ, ਕਿਉਂਕਿ ਅੱਜ ਕੱਲ੍ਹ ਵਿਆਹ ਸ਼ਾਦੀਆਂ ਵਿੱਚ ਆਪਣੇ ਹੈਵੀ ਸੂਟ ਹੀ ਚੱਲਦੇ ਨੇ ਜੀ। ਆ ਦੇਖੋ, ਇਹਦੀਆਂ ਵੀ ਸਾਰੀਆਂ ਉੱਪਰ ਕਲੀਆਂ ਜਾ ਰਹੀਆਂ ਨੇ ਜੀ, ਵਿੱਚ ਆਪਾਂ ਫਲਾਰ ਬਣਾਏ ਨੇ ਜੀ। ਆਹ ਵੇਖੋ, ਦਬਕੇ ਦਾ ਕੰਮ ਅਸੀਂ ਬਹੁਤ ਹੀ ਸੋਹਣਾ ਕਰਵਾਇਆ ਹੈ ਜੀ। ਵਿੱਚ ਵਿੱਚ ਵੀ ਆਪਾਂ ਛੋਟੇ ਛੋਟੇ ਫਲਾਰ ਦਿੱਤੇ ਨੇ ਜੀ। ਆਹ ਦੇਖੋ ਜੀ, ਇਹ ਆਪਣਾ ਘੇਰੇ ਦਾ ਕੰਮ ਆ ਗਿਆ ਜੀ ਸਾਰਾ। ਦੇਖੋ, ਇਹ ਆਪਾਂ ਵੱਡਾ ਫਲਾਰ ਦੇ ਕੇ ਵਿੱਚ ਆਪਾਂ ਉੱਪਰ ਨੂੰ ਛੋਟੇ ਫਲਾਰ ਬਣਾਏ ਨੇ ਜੀ। ਇਹ ਜਿਹੜੇ ਸਾਈਡ ਤੇ ਜਾਂਦੇ ਨੇ ਜੀ, ਸਾਰਾ ਆਪਾਂ ਕੱਟ ਦਾਣੇ ਦਾ ਦੇ ਕੇ ਵਿੱਚ ਦਬਕੇ ਦਾ ਕੰਮ ਦੇ ਕੇ ਸਾਰਾ ਉੱਪਰ ਨੂੰ ਇਹ ਫਲਾਰ ਜਾ ਰਿਹਾ ਜੀ ਇਹਦਾ। ਇਹ ਜੀ ਨਾ ਜ਼ਿਆਦਾ ਡਾਰਕ ਕਲਰ ਹੈ ਜੀ, ਨਾ ਕੁਛ ਲਾਈਟ ਕਲਰ ਹੈ ਜੀ। ਜਿਵੇਂ ਅੱਜ ਕੱਲ੍ਹ ਕੋਈ ਨਾ ਤਾਂ ਡਾਰਕ ਹੀ ਪਸੰਦ ਕਰਦਾ, ਨਾ ਲਾਈਟ ਹੀ ਪਸੰਦ ਕਰਦਾ, ਵਿੱਚ ਵਿਚਾਲੇ ਵਾਲਾ ਕਲਰ ਹੈ ਜੀ। ਆਹ ਇਹਦੀਆਂ ਬਾਜੂ ਨੇ ਜੀ, ਇਹਦੀਆਂ ਬਾਜੂ ਬਣੀਆਂ ਹੋਈਆਂ ਨੇ ਜੀ। ਜਿਹੜਾ ਆਪਾਂ ਇਹਦਾ ਦੁਪੱਟਾ ਕੀਤਾ ਜੀ, ਉਹ ਵੀ ਆਪਾਂ ਚਨੌਨ ਦਾ ਦੁਪੱਟਾ ਹੈ ਜੀ ਨਾਲ। ਆਹ ਦੇਖੋ, ਦੁਪੱਟਾ ਵੀ ਬਹੁਤ ਪਿਆਰਾ ਹੈ ਜੀ। ਖੋਲ ਕੇ ਦਿਖਾਉਂਦੇ ਆ ਜੀ ਆਪਾਂ ਤੁਹਾਨੂੰ ਸਾਰਾ ਦੁਪੱਟਾ।
ਦੁਪੱਟੇ ਦੇ ਵੀ ਫੋਰ ਸਾਈਡ ਇਹਦੀ ਲਾਈਨ ਬਣੀ ਹੋਈ ਹੈ ਜੀ ਸਾਰੀ, ਪੂਰਾ ਫੋਰ ਸਾਈਡ ਕੰਮ ਹੋਇਆ ਜੀ। ਵਿੱਚ ਵੀ ਦੁਪੱਟੇ ਦਾ ਕੰਮ ਹੈ, ਫਿਨਿਸ਼ਿੰਗ ਵੀ ਆਪਾਂ ਨਾਲ ਹੀ ਇਹਦੀ ਦਿੱਤੀ ਹੋਈ ਹੈ ਜੀ। ਇਹ ਵੇਅਰ ਕੀਤਾ ਹੋਇਆ ਬਹੁਤ ਸੋਹਣਾ ਲੱਗਦਾ। ਆਹ ਦੇਖੋ ਜੀ, ਚਾਰੇ ਕੋਨਿਆਂ ਤੇ ਆਪਾਂ ਇਹ ਫਲਾਵਰਸ ਦਿੱਤੇ ਹੋਏ ਨੇ ਜੀ। ਦੇਖੋ, ਦੁਪੱਟੇ ਦੇ ਸੇਮ ਕਲਰ ਦੀ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ ਜੀ। ਚਿਨੂਨ ਦਾ ਦੁਪੱਟਾ ਹੈ ਜੀ ਇਹਦਾ। ਖੁੱਲੇ ਡੁੱਲੇ ਦੁਪੱਟੇ ਹੋਣਗੇ ਜੀ ਇਹਨਾਂ ਦੇ ਸਾਰੇ। ਵੇਅਰ ਕੀਤੇ ਹੋਏ ਵੀ ਇਹ ਬਹੁਤ ਸੋਹਣੇ ਲੱਗਦੇ ਨੇ ਜੀ। ਇਹ ਸੀ ਜੀ ਆਪਣਾ ਅਗਲਾ ਕਲਰ। ਇਹ ਬੇਬੀ ਪਿੰਕ ਤੇ ਬਣਿਆ ਹੋਇਆ ਜੀ। ਇਹਦਾ ਆਪਾਂ ਗਲੇ ਤੇ ਕੰਮ ਕੀਤਾ ਹੈ ਜੀ। ਵਿੱਚ ਸਾਰੇ ਆਪਾਂ ਫਰੰਟ ਤੇ ਇਹਦੇ ਛੋਟੇ ਛੋਟੇ ਫਲਾਵਰ ਬਣਾਏ ਨੇ ਜੀ। ਆਹ ਦੇਖੋ ਜੀ। ਇਹਦੀਆਂ ਬਾਜੂ ਬਣੀਆਂ ਨੇ ਜੀ। ਇਹਦਾ ਬਾਰਡਰ ਬਣਾ ਕੇ ਉੱਪਰ ਛੋਟੇ ਛੋਟੇ ਆਪਾਂ ਫਲਾਵਰ ਦਿੱਤੇ ਹੋਏ ਨੇ ਜੀ। ਇਹਦੀਆਂ ਬਾਜੂ ਨੇ ਜੀ। ਇਹ ਹੋਇਆ ਜੀ, ਆਹ ਦੇਖੋ। ਇਹ ਜੀ ਇਹਦੀ ਸਲਵਾਰ ਦਾ ਕੰਮ ਹੈ ਜੀ। ਇਹਦੇ ਆਪਾਂ ਆਪਣੀ ਅਕੋਰਡਿੰਗ ਪਲਾਜੋ ਵੀ ਬਣਾ ਸਕਦੇ ਹਾਂ ਤੇ ਸਲਵਾਰ ਵੀ, ਸੈਮੀ ਸਲਵਾਰ ਵੀ ਬਣ ਜੇਗੀ, ਹੈਵੀ ਸਲਵਾਰ ਵੀ ਬਣ ਜੇਗੀ। ਜਿਸ ਤਰ੍ਹਾਂ ਵੀ ਆਪਣੀ ਚੋਇਸ ਉਸ ਤਰ੍ਹਾਂ ਹੀ ਇਹ ਬਣ ਜੇਗੀ ਜੀ। ਇਹ ਜੀ ਇਹਦਾ ਸਲਵਾਰ ਤੇ ਕੰਮ ਹੈ ਜੀ। ਜਿਸ ਤਰ੍ਹਾਂ ਵੀ ਆਪਦੀ ਮਰਜ਼ੀ ਹੈ, ਭਾਵੇਂ ਪਲਾਜੋ ਬਣਾ ਲਓ, ਭਾਵੇਂ ਸਲਵਾਰ ਬਣਾ ਲਓ, ਜਿਵੇਂ ਵੀ ਮਰਜ਼ੀ ਇਹਨੂੰ ਕਰ ਲਓ। ਇਹ ਜਿਹੜਾ ਕੱਪੜਾ ਹੈ ਜੀ, ਇਹ ਸਾਟਨ ਸਿਲਕ ਤੇ ਹੈ ਜੀ ਆਪਣੇ ਕੋਲੇ। ਆਹ ਦੇਖੋ ਜੀ, ਦੋਨਾਂ ਪੌਂਚਿਆਂ ਤੇ ਕੰਮ ਆ ਗਿਆ ਜੀ। ਇੱਕ ਵਾਰੀ ਆਪਾਂ ਤੁਹਾਨੂੰ ਸੂਟ ਫਿਰ ਦੁਬਾਰਾ ਦਿਖਾ ਦਿੰਨੇ ਆ ਜੀ। ਆਹ ਦੇਖੋ। ਇਹ ਜੀ ਇਹਦਾ ਆਪਾਂ ਸੈਮੀ ਔਰਗੰਜਾ ਦਾ ਦੁਪੱਟਾ ਕੀਤਾ ਹੈ ਜੀ। ਆਹ ਦੇਖੋ, ਦੁਪੱਟਾ ਵੀ ਬਹੁਤ ਪਿਆਰਾ ਤੇ ਬਹੁਤ ਹੀ ਸੋਹਣਾ ਬਣਿਆ ਹੋਇਆ ਜੀ। ਇਹ ਆਪਾਂ ਫੋਰ ਸਾਈਡ ਇਹਦਾ ਸਾਰਾ ਕੰਮ ਕੀਤਾ ਜੀ। ਆਹ ਦੇਖੋ, ਲੈਸ ਨਾਲ ਆਪਾਂ ਇਹਦੀ ਫਿਨਿਸ਼ਿੰਗ ਕੀਤੀ ਹੈ ਜੀ। ਵਿੱਚ ਆਪਾਂ ਸਾਰੇ ਫਲਾਵਰ ਬਣਾਏ ਨੇ ਜੀ। ਇਹ ਵੀ ਸ਼ਗਨਾਂ ਵਾਲਾ ਕਲਰ ਹੈ ਜੀ, ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਲੱਗਦਾ ਹੈ ਜੀ ਪਾਇਆ ਹੋਇਆ। ਇਹ ਆਪਣਾ ਸੂਟ ਆ ਗਿਆ ਜੀ, ਇਹ ਆਪਣਾ ਦੁਪੱਟਾ ਆ ਗਿਆ ਜੀ। ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਕਲੈਕਸ਼ਨ ਪਸੰਦ ਆਈ ਹੋਊਗੀ। ਜੇ ਤੁਹਾਨੂੰ ਪਸੰਦ ਆਈ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰਿਆ ਕਰੋ ਤਾਂ ਕਿ ਅਸੀਂ ਤੁਹਾਨੂੰ ਪ੍ਰਾਈਸ ਦੱਸ ਸਕੀਏ। ਤੇ ਸਾਨੂੰ ਸੋਹਣੇ ਸੋਹਣੇ ਕਮੈਂਟ ਦਿਆ ਕਰੋ ਤਾਂ ਕਿ ਤੁਹਾਡੇ ਇੱਕ ਇੱਕ ਕਮੈਂਟ ਨਾਲ ਹੀ ਸਾਡਾ ਹੌਸਲਾ ਵੱਧਦਾ ਹੈ। ਪਲੀਜ਼ ਸਾਡੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਔਰ ਦੇਖਿਆ ਕਰੋ। ਧੰਨਵਾਦ ਜੀ।